ਨਉ ਮਾਨ ਮਾਨੇ ਨਮੋ। ਨਉ ਸਰਬ ਗਉਣੇ ਨਮੋ ਸਰਬ ਪੌਣੇ ਨਮੋ ਸਰਬ ਰੰਗੇ ਨਮੋ ਸਰਬ ਭੰਗੇ ਨਮੋ ਕਾਲ ਕਾਲੇ ਨਮਸਤਤ ਦਿਆਲੇ ਨਮਸਤੰ ਵਰਣੇ ਨਮਸਤੰ ਅਮਰਣੇ। ਨਮਸਤੰ ਜਰਾਰੰ ਨਮਸਤੰ ਕਰਤਾਰੰ ਨਮੋ ਸਰਬ ਦੰਦੇ ਨਮੋ ਸਤ ਬੰਦੇ। ਨਮਸਤੰ ਨਸਾਕੇ ਨਮਸਤੰ ਨਰਵਾਕੇ ਨਮਸਤੰ ਮੇ ਨਮਸਤੰ ਕਾਈ ਮੇ। ਨਮਸਤੰ ਅਨੰਤੇ ਨਮਸਤੰ ਮਹੰਤੇ ਨਮਸਤੰ ਸਰਾਗੇ ਨਮਸਤੰ ਸੁਹਾਗੇ। ਨਮਸਤੰ ਸੁਹਾਗੇ ਨਮੋ ਸਰਬ ਸੁਖੰ ਨਮੋ ਸਰਬ ਭੋਖੰ ਨਮੋ ਸਰਬ ਕਰਤਾ। ਨਮੋ ਸਰਬ ਹਰਤਾ ਨਮੋ ਜੋਗ ਜੋਗੇ ਨਮੋ ਭੋਗ ਭੋਗੇ ਨਮੋ ਸਰਬ ਦਿਆਲੇ। ਨਮੋ ਸਰਬ ਪਾਲੇ। ਚਾਤਰੀ ਛੰਦ ਤਵ ਪ੍ਰਸਾਦ। ਅਰੂਪ ਹੈ ਅਨੂਪ ਹੈ ਜੂ ਹੈ ਅਭੂ ਹੈ ਅਨੇਕੈ ਅਭੇਖੈ ਅਨਾਮੈ ਕਾਮੈ। ਆਤਿ ਹੈ ਬੇਹੈ ਜੀਤਾਇ ਪੀਤਾ ਤਰਮਾਨਨ ਦਾਨ ਤਰਵਰਗਾਇ ਸਰਗਾਇ। ਨਾਦਾਇ ਜੀਹਾਇ ਜਾਦਾਇ ਜਨਮਾਇ ਵਰਣਾਇ ਭੂਤਾਇ ਪਰਣਾਇ। ਅਗੰਜਾਇ ਪੰਜਾਇ ਚੂਜਾਇ ਚੰਜਾਇ ਮੀਕਾ ਰਵੀਕਾਇ ਤੰਦਾਇ ਬੰਦਾਇ। ਨਿਰਭੂਜਾਇ ਸੂਜਾਇ ਕਾਲਾਇ ਜਾਲਾਇ ਲਾਹਾਇ ਜਾਇ। ਅਨੰਤ ਮਹੰਤਾਇ ਅਨੇਕਾ ਸ੍ਰੀਕਾ ਲੰਬਾਇ ਸੰਬਾਇ ਗੰਬਾਇ ਜੰਮਾਇ। ਅਭੂਤਾਇ ਸੂਤਾਇ। ਆਲੋਕਾਇ ਸੋਕਾਇ ਕਰਮਾਇ ਪਰਮਾਇ ਜੀਤਾਇ ਬੀਤਾਇ ਬਾਹਾਇ ਗਾਇ। ਅਮਾਨਨ ਦਾਨਾਇ ਅਨੇਕਾਂ ਪਰੇਕਾਂ ਭੁਜੰਗ ਪ੍ਰਿਆ ਛੰਦੈ। ਨੋ ਸਰਬ ਮਾਨੇ ਸਮਤੇ ਨ ਦਾਨੇ ਨਮੋ ਦੇਵ ਦੇਵੇ ਅਬੇਕੇ ਅਭੇਵੇ। ਨਮੋ ਕਾਲ ਕਾਲੇ ਨਮੋ ਸਰਬ ਪਾਲੇ ਨਮੋ ਸਰਬ ਗੌਣੇ ਨਮੋ ਸਰਬ ਪਾਣੀ। ਅਨੰਗੀ ਅਨਾਥੇ ਨ ਸੰਗੀ ਪਰਮਾਥੇ ਨਮੋ ਪਾਨ ਪਾਨੇ ਨਮੋ ਮਾਨ ਮਾਨੇ। ਨਉ ਚੰਦ ਚੰਦਰੇ ਨਮੋ ਪਾਨ ਪਾਨੇ ਨਮੋ ਗੀਤਾ ਗੀਤੇ ਨਮੋ ਤਾਨ ਤਾਨੇ। ਨੋ ਨਿਰਤਾ ਨਿਰਤੇ ਨਮੋ ਨਾਦ ਨਾਦੇ ਨਮੋ ਪਾਨ ਪਾਨੇ ਨਮੋ ਬਾਦ ਬਾਦੀ। ਅਨੰਗੀ ਅਨਾਮੇ ਸਮਤੇ ਸਰੂਪੇ ਭੰਗੀ ਪਰਮਾਤੇ ਸਮਤੇ ਬਾਬੂਤੇ ਕਲੰਕੰ ਬਿਨਾਨੇ ਕਲੰਕੀ ਸਰੂਪੇ ਨਮੋ ਰਾਜ ਯਸਰੰ ਬਰਮਾ ਰੂਪੇ ਨੋ ਜੋਗ ਜੋਗੀਸਰੰ ਪਰਮਾ ਸਿੱਧੇ ਨੋ ਰਾਜ ਰਜਿਸਰੰ ਪਰਮਤੇ ਨਮੋ ਸਸਤਰ ਪਾਣੇ ਨਮੋ ਅਸਤਰ ਬਾਣੇ ਨਮੋ ਪਰਮ ਗਿਆਤਾ ਨਮੋ ਲੋਕ ਮਾਤਾ ਅਭਿਖੀ ਪਰਮੇ ਭੋਗੀ ਭੁਗਤੇ ਨਮੋ ਜੋਗ ਜੋਗੀਸਰੰ ਪਰਮਾ ਜੋਤੇ। ਨਉ ਨਤ ਨਾਰਾਇਣੇ ਗੁਰੂ ਕਰਮੀ ਨੋ ਪ੍ਰੀਤ ਪ੍ਰੀਤ ਦੇਵੀ ਸੋ ਧਰਮੇ ਨੋ ਰੋਗ ਹਰਤਾ ਨਮੋ ਰਾਗ ਰੂਪੇ ਨੋ ਸਾਹ ਸਾਹੰ ਨੋ ਭੂਪ ਭੂਪੇ ਨੋ ਦਾਨ ਦਾਨੇ ਨਮੋ ਮਾਨ ਮਾਨੇ ਨਮੋ ਰੋਗ ਰੋਗੇ ਨਮਸਤੰ ਸਨਾਨੰ ਨੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰੰ ਸਦਾ ਸਚਿਦਾਨੰਦਾ ਸਰਬੰ ਪਰਨਾਸੀ ਅਨੂਪੇ ਅਰੂਪੇ ਸਮਸਤਲ ਨਿਵਾਸੀ ਸਦਾ ਸਿੱਧ ਦਾ ਬੁੱਧ ਦਾ ਬਿਰਦ ਕਰਤਾ ਆਦਿ ਉਰਦ ਅਰਧੰ ਅਗੰ ਉਗਰਤਾ ਪਰਮ ਪਰਮ ਪਰਮੇਸ਼ਰੰ ਪੁਰਸ਼ ਪਾਲੰ ਸਦਾ ਸਰਬਦਾ ਸਦਾ ਦਿਆਲੰ ਆਸ਼ਦੀ ਅਭੇਦੀ ਅਨਾਮੰ ਕਾਮ ਸਮਤੋ ਪਰਾਜੀ ਸਮਸਤ ਤਾਮੰ ਤੇਰਾ ਜੋਰ ਚਾਦਰੀ ਛੰਦੈ। ਜਲੇ ਆਏ ਤਲੇ ਆਏ ਪੀਤਾਏ ਪੀਆਏ ਪ੍ਰਭੂ ਆਏ ਜੁਵਾਏ ਦੇਸਾਏ ਪੇਸਾਏ ਭੁਜੰਗ ਪ੍ਰਜਾ ਛੰਦੈ। ਅਗਾਧੇ ਆਬਾਦੇ ਆਨੰਦੀ ਸਰੂਪੇ ਨਾਮੋ ਸਰਬ ਮਾਨੇ ਸਮਸਤੇ ਨਦਾਨੇ ਨਮਸਤੰ ਵਰਣਾਤੇ ਨਮਸਤੰ ਪਰਮਾਤੇ ਨਮਸਤੰ ਗੰਜੇ ਨਮਸਤੰ ਪੰਜੇ ਨਮਸਤੰ ਕਾਲੇ ਨਮਸਤੰ ਪਾਲੇ ਨਮੋ ਸਰਬ ਦੇਸੇ ਨਮੋ ਸਰਬ ਪੇਸੇ ਨਮੋ ਰਾਜ ਰਾਜੇ ਨਮੋ ਸਾਜ ਸਾਜੇ ਨਮੋ ਸਾ ਸਾਈ ਨਮੋ ਮਹਾਮਾਈ ਨਮੋ ਗੀਤਾ ਗੀਤੇ ਨਮੋ ਪ੍ਰੀਤਾ ਪ੍ਰੀਤੇ ਨਮੋ ਰੋਕਾ ਰੋਕੇ ਨਮੋ ਸੋਕਾ ਸੋਕੇ ਨਮੋ ਸਰਬ ਰੋਗੇ ਨਮੋ ਸਰਬ ਭੋਗੇ ਨਮੋ ਸਰਬ ਜੀਤੰ ਨਮੋ ਸਰਬ ਪੀਤੰ ਨਮੋ ਸਰਬ ਗਿਆਨੰ ਨਮੋ ਪਰਮਤਾਨੰ ਨਮੋ ਸਰਬ ਮੰਤਰੰ ਨਮੋ ਸਰਬ ਜੰਤਰੰ ਨਮੋ ਸਰਬ ਦ੍ਰਿਸ਼ੰ ਨਮੋ ਸਰਬ ਕ੍ਰਿਸ਼ੰ ਨਮੋ ਸਰਬ ਰੰਗੇ ਤਰਭੰਗੇ ਅਨੰਗੇ ਨਮੋ ਜੀਵ ਜੀਵੰ ਨਮੋ ਬੀਜ ਬੀਜੇ ਅਖਿਜੇ ਅਬਿਜੇ ਸਮਸਤਾਂ ਵਰਸ਼ਿਜੇ। ਕਿਰਪਾਲੰ ਸਰੂਪੇ ਕੋ ਕਰਮ ਪਰਨਾਸੇ ਸਦਾ ਸਰਬਦਾ ਰਦਾ ਸਦਾ ਨਿਵਾਸੀ। ਚਰਪਟ ਛੰਦ ਤਾ ਪ੍ਰਸਾਦ। ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ ਕਲ ਜੋਗੇ ਆਚਲ ਭੋਗੇ। ਆਚਲ ਰਾਜੇ ਆਟਲ ਸਾਜੇ ਆਕਲ ਧਰਮੰ ਆਲਕ ਕਰਮੰ ਸਰਬੰ ਦਾਤਾ ਸਰਬੰ ਗਤਾ ਸਰਬੰ ਪਾਨੇ ਸਰਬੰ ਮਾਨੇ। ਸਰਬੰ ਪ੍ਰਾਣੰ ਸਰਬੰ ਤ੍ਰਾਣੰ ਸਰਬੰ ਕਰਮੰ ਸਰਬੰ ਭੁਗਤਾ ਸਰਬੰ ਜੁਤਾ ਸਰਬੰ ਦੇਵੰ ਸਰਬੰ ਪੇਵੰ। ਸਰਬੰ ਕਾਲੇ ਸਰਬੰ ਪਾਲੇ ਰਵਾਲ ਛੰਦ ਤਾ ਪ੍ਰਸਾਦ। ਆਦ ਰੂਪ ਨਾਦ ਮੂਰਤ ਜੋ ਨ ਪੁਰਖ ਅਪਾਰ, ਸਰਬਮਾਨ ਤਰਮਾਨ ਦੇ ਵਿਵਾਦੋ ਦਾਰ। ਸਰਬ ਪਾਲਕੋ ਸਰਬ ਕਾਲਕੋ ਸਰਬ ਕੋਪਨ ਕਾਲ, ਜਤਰ ਤਤਰ ਬਰਾਜਹਿ ਤੂਤਾ ਰੂਪ ਰਸਾਲ। ਨਾਮ ਠਾਮ ਨਾ ਜਾਤ ਜਾ ਕਰ ਰੂਪ ਰੰਗ ਨਾ ਰੇਖ, ਆਦ ਪੁਰਖ ਉਦਾਰ ਮੂਰਤ ਜੋ ਨਾਸੇ। ਦੇ ਸੌਲ ਨਾ ਭੇਜਾ ਕਰ ਰੂਪ ਰੇਖ ਨਾ ਰਾਗ, ਜਤਰ ਤਤਰ ਸਭ ਸੋਇ ਪਹਿਲਣ ਰਾਗ। ਨਾਮ ਕਾਮ ਬਹੀਨ ਪੇਖਤ ਤਾਮੋ ਨਾ ਜਾਹੇ, ਸਰਬਮਾਨ ਸਰਬਤਰਮਾਨ ਸਦਾ ਮਨ ਤਾਇ। ਏਕ ਮੂਰਤਾ ਅਨੇਕ ਦਰਸ਼ਨਾ ਕੀਨਾ ਰੂਪਾ ਅਨੇਕ। ਖੇਲ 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 ਖੇਲਣਾ ਅੰਤ ਕੋ ਪਰ ਏਕਾ, ਦੇ ਪੇਵ ਨਾ ਜਾਣਹੀ ਜੈ ਵਿਦਿ ਔਰ ਕਤੇਵ। ਰੂਪ ਰੰਗ ਨਾ ਜਾਤ ਪਾਤ ਸੁਜਾਨੀ ਕੈ ਜੀਵ, ਤਾਤ ਮਾਤ ਨਾ ਜਾਤ ਜਾ ਕਰ। ਜਨਮ ਮਰਨ ਵਿਹੀਨ ਚੱਕਰ ਬੱਕਰ ਫਿਰਜ ਤਰਾ ਜਪਮਾਨੀ ਪਰਤੀਨ। ਲੋਕ ਚੌਦਾਂ ਕੇ ਵਿਖੈ ਜਗ ਜਾਪੀ ਜਾ ਜਾਪ, ਆ ਦੇਵ ਨਾਮ ਮੂਰਤ ਤਪਸ ਵਜਤਾ। ਪਰਮ ਰੂਪ ਪੁਨੀਤ ਮੂਰਤਾ ਪੂਰਨ ਪੁਰਖਾ ਪਾਰ, ਸਰਬ ਵਿਸਵ ਰਚ ਸੁਝੰਪਾ। ਗਣਤ ਭੰਜਨਹਾਰ ਕਾਲਹੀਨ ਕਲਾ ਸੰਜੋਤ, ਕਾਲ ਪੁਰਖਾ ਦੇਸ ਧਰਮ ਤਾਮਸ ਪਰਮ ਰਾਜ ਪੂਤ ਲਖ ਬੇਸਾਇ। ਅੰਗ ਰਾਗ ਨਾ ਰੰਗ ਜਾ ਕੈ ਜਾਤ ਪਾਤ ਨਾ ਨਾਮ, ਗਰਭ ਗੰਜਨਾ ਦੁਸ਼ਟ ਭੰਜਨਾ ਮੁਗਦਾ ਕਾਮ। ਆਪ ਰੂਪਾ ਮੇ ਕਨ ਸਤਾ ਇਕ ਪੁਰਖਾ ਤੂਤ, ਗਰਭ ਗੰਜਨਾ ਸਰਪੰਜਨਾ ਆਦ ਰੂਪਾ ਸੂਤ। ਅੰਗਹੀਨ ਪੰਗ ਨਾਤਮਾ ਇਕ ਪੁਰਖਾ ਪਾਰ, ਸਰਬ ਲਾਇਕ ਸਰਬ ਕਾਇਕ ਸਰਬ ਕੋਟ ਪਰਪਾਰ। ਸਰਬ ਗੰਤਾ ਸਰਬ ਹੰਤਾ ਸਰਬ ਧਿਆਨ ਭੇਖ, ਸਰਬ ਸ਼ਾਸਤਰ ਨਾ ਜਾਣੀ ਜਾ ਰੂਪ ਰੰਗ ਰੇਖ। ਪਰਮ ਵੇਦ ਪ੍ਰਾਨ ਜਾ ਕਾ ਨਿਤ ਪਾਤ ਨਿਤ, ਕੋਟ ਸਿਮਰਤ ਪ੍ਰਾਨ ਸ਼ਾਸਤਰ ਨਾ ਵਿਵ ਚਿਤਾਇ। ਮਦ ਪਾਰ ਛੰਦ ਤਾ ਪ੍ਰਸਾਦ।
ਗੁਣ ਗਨ ਦਾਰ ਮਹਿਮਾ ਪਾਰ ਸਨਾਪੰ ਉਪਮਾਨੰ ਗਨ ਪ੍ਰਕਾਸ਼ ਨਿਧਨ ਅਨਾਸ। ਆਜਾਨ ਬਾਉ ਸਾਨ ਸਾਉ ਰਾਜਨ ਰਾਜੂ ਪਾਨਨ ਪਾਨ। ਦੇਵਾਨ ਦੇਵ ਮਹਾਨ। ਇੰਦਰਾਨ ਇੰਦਰ ਬਾਲਾਨ ਬਾਲ ਰੰਕਾਨ ਰੰਕ ਕਾਲਾਨ ਕਾਲ ਅਨਭੂਤ ਅੰਗ। ਅਬਾ ਅਪੰਗ ਗਤ ਮਿਤ ਪਾਰ ਗੁਣ ਗਨ ਆਧਾਰ। ਮੁਨ ਗਨ ਪ੍ਰਣਾਮ ਨਿਰਭੈ ਨਿਕਾਮ ਅਤਤ ਪ੍ਰਚੰਡ ਮਿਤ ਗਤ ਖੰਡ। ਅਲਛੈ ਕਰਮ ਦ੍ਰਿਸਾ ਧਰਮਾ ਸਰਬਾ ਪਰਣਾਢਿਆ। ਅੰਡੰਡ ਵਡਿਆ ਚਾਦਰੀ ਸ਼ੰਤ ਪ੍ਰਸਾਦ। ਗੋਬਿੰਦੇ ਮਕੰਦੇ ਉਦਾਰੇ ਅਪਾਰੇ ਹਰੀਅੰ ਕਈਅੰ ਨਿਰਨਾਮੇ ਕਾਮੀ। ਭਜੰਗ ਪ੍ਰਿਆ ਛੰਦ ਚਿੱਤਰ ਚੱਕਰ ਕਰਤਾ ਚਿੱਤਰ ਚੱਕਰ ਅਰਤਾ ਚਿੱਤਰ ਚੱਕਰ ਦਾਨੀ ਚਿੱਤਰ ਚੱਕਰ ਜਾਨੀ। ਚਿੱਤਰ ਚੱਕਰ ਵਰਤੇ ਚਿੱਤਰ ਚੱਕਰ ਪਰਤੇ ਚਿੱਤਰ ਚੱਕਰ ਪਾਲੇ ਚਿੱਤਰ ਚੱਕਰ ਕਾਲੇ ਚਿੱਤਰ ਚੱਕਰ ਪਾਸੇ ਚਿੱਤਰ ਚੱਕਰ ਵਾਸੇ। ਚਿੱਤਰ ਚੱਕਰ ਮਾਨਿਆ ਚਿੱਤਰ ਚੱਕਰ ਦਾਨਿਆ ਚਾਦਰੀ ਛੰਦੈ। ਨਾ ਸਤਰੈ ਨਾ ਮਿੱਤਰੈ ਨਾ ਪਰਮੰ ਨਾ ਪਿਤਰੈ ਨਾ ਕਰਮੰ ਨਾ ਕਾਇ। ਅਜਨਮੰ ਅਜਾਇ ਨਾ ਚਿਤਰੈ ਨਾ ਮਿੱਤਰੈ ਪਰਿਆ ਪਵਿੱਤਰੈ। ਵਰਤੀਸੈ ਆਦੀਸੈ ਦਰਿਸੈ ਕਰਿਸੈ ਭਗਵਤੀ ਸ਼ਾਂਤਾ ਪ੍ਰਸਾਕਤੇ। ਕੇ ਆਸਜ ਦੇਸੈ ਕੇ ਆਪੇ ਜਪੇਸੈ ਕੇ ਗੰਜ ਕਰਮੈ ਕੇ ਪੰਜ ਪਰਮੈ। ਕੇ ਆਪੇ ਜਲੋਕਾ ਕੇ ਆਦਿਤਾ ਸੋਕਾ ਕੇ ਭੂਤ ਵਰਨੈ ਕੇ ਭੂਤ ਕਰਨਾਇ। ਕੇ ਰਾਜਨ ਪ੍ਰਭਾਇ ਕੇ ਧਰਮਾਂ ਤੁਜਾਹਿ ਕੇ ਸੋਕ ਵਰਨੈ ਸਰਬਾ ਪਰਨੈ। ਕੇ ਜਾਚਾਂ ਕਰਤੀਆਂ ਕੇ ਸਤਰਾਂ ਤਰੀਆਂ ਕੇ ਬ੍ਰਹਮਾ ਸਰੂਪੈ ਕੇ ਅਨੁਭਵ ਅਨੂਪੈ। ਕੇ ਆਦਿ ਅਦੇਵ ਕੇ ਆਪੋ ਅਪੇਵ ਚਿਤਰੰ ਬਹੀਨੈ ਕੇ ਕੈ ਦੀਨੈ। ਕੇ ਰੋਜੀ ਰਜਾ ਕੈ ਰਹੀ ਮਾਰੇ ਆਕਾ ਕੇ ਪਾਕ ਬਿਆਵੈ ਕੇ ਗਾਵ ਲਗਾਵੈ। ਕੇ ਅਪਲੋ ਗਨਾਇ ਕੇ ਸਾਹਨ ਸਾਇ ਕੇ ਕਾਰਨ ਕੋ ਨਿੰਦੈ ਕੇ ਰੋਜੀ ਦਾਂਦਾਇ। ਕੇ ਰਾਜ ਰਾਈ ਮੈਂ ਕੇ ਕਰਮਾਂ ਕਰੀ ਮੈਂ ਕੇ ਸਰਬਾਂ ਕਾਲੀਆਂ ਕੇ ਸਰਬਾਂ ਦਲੀਆਂ। ਕੇ ਸਰਬਤਰ ਮਾਨਿਆ ਕੇ ਸਰਬਤਰ ਦਾਨਿਆ ਕੇ ਸਰਬਤਰ ਗਾਉਣਾ ਕੇ ਸਰਬਤਰ ਪਾਉਣਾ। ਕੇ ਸਰਬਤਰ ਦੇਸਾ ਕੇ ਸਰਬਤਰ ਭੇਸਾ ਕੇ ਸਰਬਤਰ ਰਾਜਾ ਕੇ ਸਰਬਤਰ ਸਾਜਾ। ਕੇ ਸਰਬਤਰ ਦੀਨਾ ਕੇ ਸਰਬਤਰ ਲੀਨਾ ਕੇ ਸਰਬਤਰ ਜਾਹੋ ਕੇ ਸਰਬਤਰ ਪਾਉ। ਕੇ ਸਰਬਤਰ ਦੇਸਾ ਕੇ ਸਰਬਤਰ ਪੇਸਾ ਕੇ ਸਰਬਤਰ ਕਾਲੈ ਕੇ ਸਰਬਤਰ ਪਾਲੈ। ਕੇ ਸਰਬਤਰ ਹੰਤਾ ਕੇ ਸਰਬਤਰ ਗੰਤਾ ਕੇ ਸਰਬਤਰ ਭੇਖੀ ਕੇ ਸਰਬਤਰ ਭੇਖੀ। ਕੇ ਸਰਬਤਰ ਕਾਜੈ ਕੇ ਸਰਬਤਰ ਰਾਜੈ ਕੇ ਸਰਬਤਰ ਸੋਕਾਇ ਕੇ ਸਰਬਤਰ ਭੋਕਾਇ। ਕੇ ਸਰਬਤਰ ਤਰਾਣੈ ਕੇ ਸਰਬਤਰ ਪ੍ਰਾਣੈ ਕੇ ਸਰਬਤਰ ਦੇਸਾਇ ਕੇ ਸਰਬਤਰ ਭੇਸਾਇ। ਕੇ ਸਰਬਤਰ ਮਾਨਿਆ ਦਾਮ ਪ੍ਰਦਾਨਿਆ ਕੇ ਸਰਬਤਰ ਜਪਿਆ ਕੇ ਸਰਬਤਰ ਤਪਿਆ।
ਕਿ ਸਰਬਤਰ ਪਾਨੈ, ਕਿ ਸਰਬਤਰ ਮਾਨੈ, ਕਿ ਸਰਬਤਰ ਇੰਦਰਾਇ, ਕਿ ਸਰਬਤਰ ਚੰਦਰਾਇ, ਕਿ ਸਰਬੰ ਕਲੀਮੈ, ਕਿ ਪਰਮਾ ਪਾਈਮੈ, ਕਿ ਅਕਲ ਲਾਮੈ, ਸਭ ਕਲਾਮੈ, ਕਿਉ ਸਨਲ ਵਜੂਵੈ, ਤਮਾਮ ਰਜੂਵੈ, ਮਿਸਲ ਸਲਾਮੈ, ਸਲੀ ਖਤਮ ਦਾਮੈ। ਗਨੀਮਤ ਕਰਤਾ, ਗਰੀ ਬਲ ਪਰਸਤਾ, ਬਲੰਦ ਮਕਾਨਾ, ਜ਼ਮੀਨਲ ਜਮਾਨਾ, ਤਮੀਜਲ ਤਮਾਮੈ, ਰਜੂਵਲ ਨਦਾਨਾ, ਹਰਿ ਜੀਮੈ, ਜੈ ਕਜ ਕੀਨੈ। ਅਨੇਕਲ ਤਰੰਗਾਇ, ਪੇਦਾ ਪੰਗਾਇ, ਜਲ ਨਵਾਜੈ, ਗਨਮ ਕਰਾਜੈ। ਨਿਰੁਕਤ ਸਰੂਪੈ, ਤ੍ਰਿਮੁਕਤ ਭੂਤਾਇ, ਪਰਭੁਕਤ ਪ੍ਰਭਾਇ, ਸਮੁੱਤ ਦਾਇ, ਸਦਾਵ ਸਰੂਪੈ, ਪੇਦੀ ਅਨੂਪੈ, ਸਮਤ ਪਰਾਜੈ, ਸਦਾ ਸਰਬ ਸਾਜੈ, ਸਮਤਲ ਸਲਾਮੈ, ਦੌਲ ਕਾਮੈ, ਨਿਰਵਾਦ ਰੂਪੈ, ਗਾਦਾ ਅਨੂਪੈ, ਓੰ ਆਦ ਰੂਪੇ, ਅਨਾਦ ਸਰੂਪੈ, ਅਨੰਗੀ ਨਾਮੇ, ਤਰਪੰਗੀ ਤਰਕਾਮੇ, ਸਰਵਰਗੰ ਸਰਵਾਦੇ, ਅਗੰਜੇ ਅਗਾਦੇ, ਸਪੰਗ ਸਰਪਾਗੀ, ਸੁ ਸਰਬਣ ਰਾਗੇ, ਸਰਬੰ ਸਰੂਪੈ, ਸੁਚਾ ਚੂਤਾਇ, ਨਰਕਾਂ ਪ੍ਰਣਾਸਾਇ, ਪ੍ਰਤਰ ਪ੍ਰਵਾਸਾਇ, ਨਿਰੁਕਤ ਪ੍ਰਭਾ ਸਦਾ ਸਦਾਇ, ਭੁਗਤ ਰੂਪੈ, ਬਰੁਤ ਅਨੂਪੈ, ਨਿਰੁਕਤ ਸਦਾ ਹੈ, ਵਿਭੁਕਤ ਪ੍ਰਭਾ, ਨਿਰੁਕਤ ਰੂਪੈ, ਬਰੁਤ ਅਨੂਪੈ, ਚਾਦਰੀ ਸ਼ਾਂਦੈ, ਅਪੰਗਾਇ, ਅਨੰਗਾਇ, ਬੇਕਾਇ, ਲੇਕਾਇ, ਪਰਮਾਇ, ਕਰਮਾਇ, ਨਾਦ ਜੋਗਾਦ, ਅਜੈ ਬਹਿ ਭੂਤਾਇ, ਤੂਤਾਇ, ਨਾਸਾਇ, ਦਾਸਾਇ, ਆਤੰਦਾਇ, ਮੰਦਾਇ, ਭਗਤਾਇ, ਬਰਕਤਾਇ, ਨਾਸਾਇ, ਪ੍ਰਕਾਸ਼ਾਇ, ਨਚਿਤਾਇ, ਸਵਨਤਾਇ, ਲੇਖਾਇ, ਦੇਖਾਇ, ਲੇਖਾਇ, ਪੇਕਾਇ, ਅਟਾਹੈ, ਅਗਾਹੈ, ਸੰਭਾਇ, ਗੰਭਾਇ, ਅਨੀਲੈ, ਨਾਦੈ, ਅਨਤਾਂ, ਸੁਨਤਾਂ, ਜਾਤਾਂ, ਜਾਦੈ, ਚਰਪਟ ਛੰਦ ਦਾ ਪ੍ਰਸਾਦ। ਸਰਬੰ ਅੰਤਾ, ਸਰਬੰ ਗੰਤਾ, ਸਰਬੰ ਕਿਅਤਾ, ਸਰਬੰ ਗਿਅਤਾ, ਸਰਬੰ ਅਰਤਾ, ਸਰਬੰ ਕਰਤਾ, ਸਰਬੰ ਪ੍ਰਾਣੰ, ਸਰਬੰ ਤਰਾਣੰ, ਸਰਬੰ ਕਰਮੰ, ਸਰਬੰ ਧਰਮੰ, ਸਰਬੰ ਜੋਤਾ, ਸਰਬੰ ਮੁਕਤਾ। ਰਸਾਵਲ ਛੰਦ ਤਾ ਪ੍ਰਸਾਦ। ਨਮੋ ਨਰਕ ਨਾਸੇ ਸਦਾਵੰ ਪ੍ਰਕਾਸ਼ੇ ਅਨੰਗੰ ਸਰੂਪੇ ਅਪੰਗੰ ਵਿਭੂਤੇ, ਪਰਮਾਤੰ ਪਰਮਾਤੇ ਸਦਾ ਸਰਬ ਸਾਤੇ, ਅਗਾਧ ਸਰੂਪੇ ਨਿਰਵਾਦ ਵਿਭੂਤੇ, ਅਨੰਗੀ ਅਨਾਮੇ ਤਰਪੰਗੀ ਤਰਕਾਮੇ ਨਿਰਪੰਗੀ ਸਰੂਪੇ ਸਰਵੰਗੀ ਅਨੂਪੇ। ਨਾ ਪੁੱਤਰਾਇ ਨਾ ਪੁੱਤਰਾਇ ਨਾ ਸੁਤਰਾਇ ਨਾ ਮਿੱਤਰਾਇ, ਨਾ ਤਾਤਾ ਨਾ ਮਾਤਾ ਨਾ ਜਾਤਾ ਨਾ ਪਾਤਾਇ।
ਨਿਸਾਕੁ ਸਾਰੀ ਕਾਇਆ ਮਿਤਵ ਮੀਕ ਸਦਾਵੰ ਪ੍ਰਭਾਇ। ਅਜਾਇ ਜਾਇ ਭਗਵਤੀ ਸ਼ਾਂਤ ਪ੍ਰਸਾਦ। ਕੇ ਜਾਰ ਜੋਰੈ ਕਾਦਰ ਜੋਰੈ। ਮਿਸਲ ਸਲਾਮ ਸਮਤ ਕਲਾਮ ਕੇ ਸਾਹਿਬੋ ਦਿਮਾਗੈ ਕੋ ਚਰਾਗੈ। ਕਿ ਕਾਮਲ ਕਰੀਮੈ ਕਿ ਰਾਜ ਕੋ ਰਹੀਮੈ। ਕੇ ਰੋਜੀ ਦਹੰਦਾਂ ਕਰਾਜ ਕਰੰਦਾਂ ਕਰਨ ਕਮਾਲੈ। ਕਿ ਉਸਨ ਜਮਾਲੈ ਕਰਮ ਕਰਾਜੈ ਗਰੀਬਲ ਨਵਾਜੈ। ਹਾਈ ਬਲਸ ਕਰਨਾ ਰਸ ਲਵ ਕਰਨਾ ਕਲੰਕਾ ਬਣਾਸਾ ਸਮਤਲ ਨਿਵਾਸੈ। ਅਗੰਜਲ ਗਨੀ ਮਾਰ ਜੈ ਕਰੀ ਮੈਂ ਸਮਤਲ ਜਵਾਈ। ਕਿ ਸਾਹਿਬ ਕਰਾਇ ਨਰਕੰ ਪ੍ਰਣਾਸਾ ਬਸਤਲ ਨਿਵਾਸੈ ਕਿਤਰੋ ਗਵਾਨਾ ਮਿਸਰ ਵਾਨੈ। ਤਮਾਮ ਤਮੀਜੈ ਸਮਤਲ ਜੀ ਜਾਇ ਪਰਮ ਪਰਮੇਸ਼ਾ ਸਮਤਲ ਦੀਸਾ ਦਸਲੋ ਲੇਖਾਇ। ਬੇਸਲੋ ਪੇਖਾਇ ਜ਼ਮੀਨਲ ਜਮਾਇ ਮੇ ਕਲਮਾਇ ਕਰਨ ਕਮਾਲੈ ਗੁਰ ਜਮਾਲੈ। ਕਿ ਚੱਲੰ ਪ੍ਰਕਾਸ਼ੈ ਕਿਮਤੋ ਸੁਵਾਸੈ ਕਿ ਅਜਬ ਸਰੂਪੈ ਕਿਮਤੋ ਪੂਤੈ। ਕਿਮਤੋ ਵਸਾਇ ਕਿ ਆਤਮ ਪ੍ਰਭਾਂ ਚੱਲੰ ਰੰਗੈ ਕਿਮਤੋ ਪੰਗੈ। ਮਦ ਪਾਰ ਸ਼ੰਤ ਪ੍ਰਸਾਦ। ਮਨ ਮਨ ਪ੍ਰਣਾਮ ਗੁਣ ਗਨ ਮਦਾਮ ਅਰ ਵਰ ਗੰਜ ਨ ਪ੍ਰਪੰਜ। ਅਨਗਨ ਪ੍ਰਣਾਮ ਮਨ ਮਨ ਸਲਾਮ ਮਰਨਰ ਕੰਡ ਬਰਨਰ ਮੰਡ। ਅਨੁਭਵ ਨਾਸ ਮਨ ਮਨ ਪ੍ਰਕਾਸ਼ ਗੁਣ ਗਨ ਪ੍ਰਣਾਮ ਜਲ ਤਲ ਮਦਾਮ। ਅੰਸ ਜਯੰਗ ਅਸਨਾ ਪੰਗ ਉਪਮਾ ਪਾਰ ਗਤਮ ਤੋਦਾਇ। ਜਲ ਤਲ ਮੰਡ ਦਸਵਸ ਪੰਡ ਜਲ ਤਲ ਮੰਤ ਦਸਵਸ ਬਿਆੰਤ। ਅਨੁਭਵ ਨਾਸ ਤਰ ਤਰ ਰਾਸ ਜਾਨ ਭਾਵ ਏਕ ਸਦਾਉ ਓੰਕਾਰ। ਆਦ ਕਥਨੀ ਨਾਦ ਕਲਕਣ ਕੇ ਆਲ ਪੁਰਵਰ ਕਾਰ। ਕਰ ਕਰ ਪ੍ਰਣਾਮ ਚਤ ਚਰਨ ਨਾਮ ਅਨੰਤ ਜਗਾਤ ਨਾ ਬਾਤ। ਅੰਚਨ ਜਗਾਤ ਅੰਦਰੰਜ ਬਾਤ ਅੰਟਟ ਭੰਡਾਰ ਅੰਟਟ ਪਾਰ। ਆਜੀਰ ਧਰਮ ਅਚੀਰ ਕਰਮ ਅਨਵਰਨ ਅਨੰਤ ਦਾਤਾ ਮਾਨ। ਹਰ ਬੋਲ ਮਨਾ ਸੰਤ ਪ੍ਰਸਾਦ। ਕਰੁਣਾਲੈ ਕਲੈ ਕਰਕੰਡੈ ਨਮੈ ਮੰਡਨਾਇ ਜਗਤੀਸ਼ਵਰਾਇ ਪਰਮੇਸ਼ਵਰਾਇ ਕਲਕਾਰਨਾਇ ਸਰਬਾਰਨਾਇ। ਤਰਕੇ ਤਰਣੈ ਜਗ ਕੇ ਕਰਨਾਇ ਮਨ ਮਾਨੈ ਜਗ ਜਾਨੈ ਸਰਬਾ ਪਾਰਾਂ ਸਰਬਾ ਕਾਰਾਂ ਸਰਬਾਸਾਂ ਸਰਣਾਸਾਇ। ਕਰੁਣਾਕਾਰਾਂ ਸੰਪਰਾਇ ਸਰਵੇਸ਼ਵਰਾਇ ਜਗਦੀਸ਼ਵਰਾਇ ਬ੍ਰਹਮਣ ਸਾਇ ਕਲਕਣ ਸਾਇ। ਪਰਤੇ ਪਾਰਾਇ ਕਰੁਣਾਕਾਰਾਂ ਅਜਬ ਜਪਾ ਤਪਾ ਕਰਤਾ ਕਰਤਾ ਅੰਮ੍ਰਿਤਾ ਅੰਮ੍ਰਿਤਾਇ। ਅੰਮ੍ਰਿਤਾ ਅੰਮ੍ਰਿਤਾਇ ਕਰੁਣਾ ਕਰਤਾਇ ਕਰਤਾ ਕਰਤਾ ਤ੍ਰਿਣ ਕਰਤਾਇ। ਅਮਿਤੇਸ਼ਵਰਾਇ ਪਰਮੇਸ਼ਵਰਾਇ ਕਰਤਾ ਕਰਤਾ ਅੰਮ੍ਰਿਤਾ ਅੰਮ੍ਰਿਤਾ ਅਜਵਾ ਕਰਤਾ ਅੰਮ੍ਰਿਤਾ ਅੰਮ੍ਰਿਤਾਇ। ਨਰਨਾਇਕਾਇ ਕਲਕਾਇਕਾ ਸੰਪਰਾਇ ਪ੍ਰਣਾਲੈਨ ਪ੍ਰਣਾਇਕਾ ਸਰਪਾਇਕਾਇ। ਪਪੰਜਨਾਰ ਗੰਜਨਾਇ ਰਤਾਪਨਾ ਜਪਨਾ ਕਲਾਂ ਕਰਤਾ ਸਰਬਾ ਕਰਤਾ ਕਰਤਾ ਕਾਰਾਂ ਤਾਰਾਂ। ਪਰਮਾਤਮਾ ਸਰਵਾਤਮਾ ਤਮ ਬਾਸਾਂ ਜਸ ਕੇ ਜਸਾ ਭੁਜੰਗ ਪ੍ਰਿਆ ਛੰਦ। ਨੌ ਸੋ ਸੂਰਜੀ ਨੌ ਚੰਦ ਚੰਦਰੇ ਨੌ ਰਾਜ ਰਾਜੇ। ਨੌ ਇੰਦਰ ਇੰਦਰੇ ਨੌ ਅੰਧਕਾਰੇ ਨੌ ਤੇ ਤੇਜੇ ਨੌ ਬਰਿੰਦ ਬਰਿੰਦੇ ਨੌ ਬੀਜ ਬੀਜੇ।
ਨਉ ਰਾਜਸੰ ਤਮਸੰ ਸ਼ਾਂਤ ਰੂਪੇ, ਨਉ ਪਰਮ ਤਤੰ ਤਤਾਂ ਸਰੂਪੇ, ਨਉ ਜੋਗ ਜੋਗੇ, ਨਉ ਗਿਆਨ ਗਿਆਨੀ, ਨਉ ਮੰਤਰ ਮੰਤਰੇ, ਨਉ ਧਿਆਨ ਧਿਆਨੇ, ਨਉ ਜੁਤ ਜੁਤੇ, ਨਉ ਗਿਆਨ ਗਿਆਨੀ, ਨਉ ਪੋਜ ਪੋਜੇ, ਨਉ ਪਨ ਪਾਨੇ, ਨਉ ਕਲ ਕਰਤਾ, ਨਉ ਸ਼ਾਂਤ ਰੂਪੇ, ਨਉ ਦਰੰਦਰੇ ਨਾਦ ਪੂਤੇ, ਕਲੰਕ ਰੂਪੇ ਲੰਕਰ ਲੰਕੇ, ਨਉ ਸਾਸੇ, ਨਉ ਮੰਕ ਮੰਕੀ ਪੰਗੀ ਸਰੂਪੇ ਨੰਗੀ ਨਾਮੇ ਤਪੰਗੀ ਤਰਕਾਲੇ ਨੰਗੀ ਕਾਮੀ। ਏਕ ਅਚਰੀ ਛੰਦ। ਅਜੈ ਲੈ ਪੈ ਬੈ ਪੂਜੂ ਨਾਸ ਕਾਸ। ਅਗੰਜ ਪੰਜ ਲੱਖ ਪਕਾਲ ਦਿਆਲ ਲੇਖ ਪੇਖ। ਨਾਮ ਕਾਮ ਗਾਟੋ ਨਾਤੇ ਪਰਮਾਤੇ। ਅਜੋਨੀ ਅਮੋਨੀ ਨਾ ਰਾਗੇ ਨਾ ਰੰਗੇ, ਨਾ ਰੂਪੇ ਨਾ ਲੇਖੇ ਕਰਮਾ ਭਰਮਾ ਗੰਜੇ ਲੇਖੇ। ਭੁਜੰਗ ਪ੍ਰਯਾ ਛੰਦ। ਨਮਸਤਲ ਪ੍ਰਣਾਮੇ ਸਮਤਲ ਪ੍ਰਣਾਸੇ, ਅਗੰਜਲ ਅਨਾਮੇ ਸਮਤਲ ਨਿਵਾਸੇ, ਨ ਕਾਮ ਵਿਭੂਤੇ ਸਮਤਲ ਸਰੂਪੇ। ਕੁਕਰਮ ਪ੍ਰਣਾਸੇ ਸੁਧਰਮ ਵਿਭੂਤੇ ਸਦਾ ਸਚਦਾਨੰਦ। ਸਤਰੰਗ ਪ੍ਰਣਾਸੇ ਕਰਮ ਕਨੰਦਾ ਸਮਤਲ ਨਿਵਾਸੇ ਅਜਾ ਵਿਭੂਤੇ ਜਾਗਨਿਮੇ। ਹਰੀਯੰ ਕਰਿਯੰ ਕਰਿਮ ਰਹੀਮੇ। ਚੱਤਰ ਚੱਕਰਵਰਤੀ ਚੱਤਰ ਚੱਕਰ ਪੋਤੇ, ਸੁਜੰ ਪਗ ਸਭੰ ਸਰਬੋਦਾ ਸਰਬ ਜੋਤੇ। ਦੁਕਾਲੰ ਪ੍ਰਣਾਸੇ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗਮ ਵਿਭੂਤੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਪਾਤਸ਼ਾਹ ਦਸਵੀਂ। ਤਾ ਪ੍ਰਸਾਦ ਸਵਈਏ ਸਰਾਵਗ ਸੁਖ ਮੁਰਦਾਨ ਕੇ ਦੇ ਪਰੋ ਕਾ ਜੁਗਤੀ ਕੇ ਸੂਰ ਸਰਾਰਦਨ ਸੁਤਦਾਇਕ ਸੰਤ ਸਮੂਹ ਇਕ ਮਤੀ ਕੇ। ਸਾਰੇ ਹੀ ਦੇਸ ਕੋ ਦੇਖ ਰਿਓ ਮਤ ਕੋ ਨ ਦੇਖਤ ਪ੍ਰਾਨਪਤੀ ਕੇ। ਸ੍ਰੀ ਭਗਵਾਨ ਕੀ ਪਾਏ ਕਿਰਪਾ ਤੇ ਕਰਤੀ ਵਿਨੇ ਕਰਤੀ ਕੇ। ਮਾਤੇ ਮਤੰਗ ਜਾਰੀ ਜਾਰ ਸੰਗ ਅਨੂਪ ਤੰਗ ਤਰੰਗ ਸਵਾਰੇ। ਕੋਟ ਤਰੰਗ ਤਰੰਗ ਸਕੂਤ ਪੌਨ ਕੇ ਗੁਣ ਜਤਨ ਮਾਰੇ। ਭਾਰੀ ਬਿਆਨ ਕੋ ਬਲਿਵਦ ਨਿਆਵਤ ਸੀਸ ਨ ਜਤ ਵਿਚਾਰੇ। ਇਤੇ ਪੈ ਤੋ ਕਾ ਪੈ ਭੁਗਤ ਅੰਤ ਕੋ ਨਾਗੀ ਪਾਇ ਪਦਾਰੇ। ਜਿਸ ਪ੍ਰਸਾਦ ਸਥਾਨ ਕੋ ਬਾਜ ਤਟੋਲ ਮਰਦੰਗ ਨਗਾਰੇ। ਗੁੰਜਤ ਗੂੜ ਗਿਜਾਨ ਸੁੰਦਰ ਨਿਸਤ ਅਜ ਰਾਜ ਉਜਾਰੇ। ਭੂਤ ਭਵਿਖ ਪਨ ਭੂਤ ਕੌਣ ਗੁਣ ਜਦ ਵਿਚਾਰੇ। ਸ੍ਰੀ ਪਤਿ ਭਗਵਾਨ ਭਜੇ ਬਿਨੰਦ ਕੌਣ ਕੇ ਨਾਮ ਸੁਧਾਰੇ। ਤੀਰਥ ਨਾਨ ਦਾਨ ਦਾਨ ਸੋ ਸੰਜਮ ਨੇਮ ਅਨੇਕੋ ਸਿੱਕੈ। ਵੇਦ ਪੁਰਾਨ ਤੇ ਪੁਰਾਨ ਜ਼ਮੀਨ ਜਮਾਨ ਜਮਨ ਪੀਕੈ। ਪੌਣ ਆਹਾਰ ਜੁਤ ਜਤਾਰ ਸਭ ਸੁਚਾਰ ਹਜ਼ਾਰ ਕਦੇਕੈ। ਸ੍ਰੀ ਭਗਵਾਨ ਭਜਵਨ ਭੂਪਤ ਏਕ ਕਰਦੇ ਬਨ ਏਕ ਨ ਲੇਖਾਇ। ਸੁਧ ਸਪਾਹਾ ਰੰਦ ਬਾਹਾ ਸੋ ਸਾ ਸੁਨੰ ਸੁਨਾ ਦੁਰਜਾਂਤ ਲੈਂਗੇ। ਪਾਰੀ ਗੁਮਾਨ ਪਰਮਨ ਮੈਂ ਕਰ ਪਰਬਤ ਪੰਖਾ ਲੈ ਨਾਰੇਂਗੇ। ਤੋਰ ਰੀਨ ਮਰੋਰ ਮਮਾਸਨਾ ਮਾਤਮ ਦੰਗਣ ਮਾਨ ਮਿਲੇਂਗੇ। ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ ਤਿਆਗ ਜਾਨ ਦਾਨ ਚਲੇਂਗੇ। ਵੀਰ ਪਾਰ ਬੜ ਬਰਿਆਰ।
ਅਵਚਾਰ ਸਾਰ ਤਾਰ ਵਿਸ਼ਇਆ ਤੋਟ ਦੇਸ ਮਿਲੰਦਮ ਵਾਸਨਾ ਮਤ ਗਿਆਨ ਕੇ ਮਾਨ ਬਲਈਆ। ਗਾੜੀ ਗੜਾਣ ਕੇ ਤੋੜਨਹਾਰ ਸੁਭਾਤਨ ਜਗਚਾਰ ਲਵਈਆ। ਸਾਹਿਬ ਸ੍ਰੀ ਸਾਹਿਬ ਕੋ ਨਾਇਕ ਜਗ ਤੇ ਸੋ ਇਕ ਦਵਈਆ। ਦਾਨਵ ਦੇਵ ਪ੍ਰੰਦਨ ਸਾਚਰ ਪੂਤ ਭਵਿਖ ਪਾਂਚ ਪੈਂਗੀ। ਜੀਵ ਜਿਤੇ ਜਲ ਮੈਂ ਤਲ ਮੈਂ ਪਲੀ ਪਲ ਮੈਂ ਸਦਾ ਪੈਂਗੇ ਪਨ ਪ੍ਰਤਾਪਨ ਬਾੜ ਜਾਤ ਤਨ ਪਾਪਨ ਕੇ ਬਾਪਨ ਪੈਂਗੇ। ਸਾਧ ਸਮੂਹ ਪ੍ਰਸ਼ਨ ਪ੍ਰਜਗ ਸਤ ਸਵਾਰ ਪੈਂਗੇ। ਮਾਨਵ ਇੰਦਰ ਗਜਿੰਦਰ ਨਾਥਪ ਜੌਨ ਤੁਰ ਲੋਕੋ ਰਾਇ ਕਰੇਂਗੇ। ਕੋਟ ਇਸ਼ਨਾਨ ਜਗ ਦਾਨ ਅਨੇਕ ਸਵੰਬਰ ਸਾ ਕਰੇਂਗੇ। ਬ੍ਰਹਮ ਮੇਸਰ ਬਿਸਨਤੀ ਪਾਤੋ ਅੰਤ ਪਸੇ ਜਾਂ ਪਾਰ ਕਰੇਂਗੇ। ਜੇ ਨਾਰਦ ਰਿਤ ਪਤ ਕੇ ਪਰਸਾਂ ਪਾਗ ਤੇ ਨਰ ਬਿਨ ਦੇ ਤਰੇਂਗੇ। ਕਹਾਂ ਪਿਓ ਜੋ ਦੋ ਲੋਚਨ ਮੋਦ ਕਾ ਬੈਠ ਰਖਤਾ ਲਗਾਇਓ। ਨਾਥ ਪਇਓ ਰੇ ਸਾ ਸੁੰਦਰਨਾ ਲੋਕ ਪਰਲੋਕ ਗਵਾਇਓ। ਬਸ ਕੇ ਗਿਆਨ ਸੁ ਕੈ ਐਸੇ ਐਸੇ ਸਭੈ ਸੁਤਾਇਓ। ਸਾਤ ਕੋ ਸੋ ਲਿਓ ਸਵਾਜਨ ਪ੍ਰੇਮ ਕੀ ਓਤ ਨਹੀਂ ਪ੍ਰਭ ਪਾਇਓ। ਕਾਉ ਲੈ ਪਾਨ ਕੂਚ ਤਰਿਓ ਸਿਰ ਕਾਉ ਲੈ ਲਿੰਗ ਗਰੜ ਕਾਇਓ। ਕਾਉ ਲੈ ਕਿਰਵਾਚੀ ਸਮੈ ਕਬ ਸਾਕੋ ਜੋ ਸੁਨਵਾਇਓ। ਕੋ ਬਤਾਨ ਕੂਚੈ ਪਸ ਕੋ ਮਰਦਾਨ ਕੋ ਜੰਤਾਇਓ। ਕੋਰ ਕਰਿਆ ਔਰ ਜੋ ਸਾਵੇ ਜਗ ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਦਸਵੇਂ ਕਬਿ ਬਾਤ ਬੇਨਤੀ ਚੌਪਾਈ। ਹਮਰੀ ਕਰੋ ਆਦਰ ਰੱਛਾ, ਪੂਰਨ ਹੋਇ ਕੀ ਇੱਛਾ। ਤਵ ਚਰਨ ਰਹਿ ਹਮਾਰਾ, ਆਪਣਾ ਜਾਨ ਕਰੋ ਪਾਰਾ। ਹਮਰੇ ਦੁਸ਼ਟ ਸਭ ਤੁਮ ਕਾਉ, ਆਪ ਦਮ ਬਚਾਓ। ਸੁਖੀ ਵਸੈ ਮੋਰ ਪਰਵਾਰਾ, ਸੇਵਕ ਸਿੱਖ ਸਭਾ ਕਰਤਾਰਾ। ਮੋਰ ਰੱਛਾ ਨਿਜ ਕਰਦਾ ਕਰੀਐ, ਸਭ ਵਰਨ ਕੋ ਸੰਗਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹਿ ਪਿਆਸਾ। ਤੁਮੈ ਛਾਡ ਕੋਈ ਅਵਰ ਨ ਧਿਆਊ, ਜੋ ਵਰ ਚਾਹੂੰ ਤੁਮ ਤੇ ਪਾਊ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤ੍ਰ ਹਮਾਰੇ ਮਾਰੀਐ। ਆਪ ਆਦਮ ਮੁਝੈ ਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੋ ਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰੋ ਰੱਛਾ। ਰਾਖ ਲਿਓ ਮੋਹਿ ਰਾਖਨਹਾਰੇ, ਸਭ ਸੰਤ ਸਹਾਇ ਪਿਆਰੇ। ਦੀਨ ਬੰਧੁ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰ ਕੰਤਾ। ਕਾਲ ਪਾਇ ਬ੍ਰਹਮਾ ਅਵਤਾਰਾ, ਕਾਲ ਪਾਇ ਸੂਰਜ ਅਵਤਾਰਾ। ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗੀ ਸਭ ਕੀਓ, ਵੇਦ ਰਾਜ ਬ੍ਰਹਮਾ ਜੂ ਥੀਆ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦਾਤ ਜਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝੋ ਹਮਾਰਾ।
ਨਮਸਕਾਰ ਤਿਸ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦਿਓ, ਸਤਰਨ ਕੋ ਪਲ ਮੋ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਦੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰ। ਜਬ ਕਰ ਕਰਤੋ ਕਬਹੂੰ ਤੁਮ ਮਿਲਤ ਦੇਹ ਧਰ ਸਭਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਤ ਨਿਰਾਲਮ, ਜਾਣਤ ਭੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕਉ ਕਰ ਪਾਨਨ ਮੰਤ, ਮਹਾ ਮੂੜ ਕਛ ਭੇਦ ਨ ਜਾਣਤ। ਮਹਾਦੇਵ ਕੋ ਕਹਤ ਸਦਾ ਸਿਵ, ਨਿਰੰਕਾਰ ਕਾ ਚਿੰਤ ਨ ਭਿਵ। ਆਪ ਆਪਣੀ ਬੁਧਿ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨ ਜਾਇ ਪਸਾਰਾ, ਕੇ ਬਿਧਿ ਸਜਾ ਪ੍ਰਥਮ ਸੰਸਾਰ। ਏਕੈ ਰੂਪ ਸਰੂਪਾ, ਰੰਕ ਭਇਓ ਰਾਵ ਕੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਕੀਨੀ। ਕਹੂੰ ਫੂਲ ਰਾਜਾ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਿਗਰੀ ਸ੍ਰਿਸ਼ਟ ਦਿਖਾਇ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਵਾਰ ਧਿਆਇ, ਤਾ ਕੇ ਕਾਲ ਨਿਕਟ ਨ ਆਇਆ। ਰੱਛਾ ਹੋਇ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈਂ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਿਹੋ, ਤਾ ਕੇ ਤਾਪ ਤਨਕ ਮਹਿ ਹਰਿਹੋ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛੂਅ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਲਾ ਪੂਰਨ ਸੁਭਰਾਤਾ। ਕਿਲਬਿਖ ਸਕਲ ਦੇਹ ਕੋ ਹਰਤਾ, ਦੁਸ਼ਟ ਦੋਖਨ ਕੋ ਅੱਛਾ ਕਰਤਾ। ਸ੍ਰੀ ਅਸਿਧੁਜ ਜਬ ਭਏ ਦਿਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਬਾਂਛਤ ਫਲ ਪਾਵੈ ਸੋਈ, ਦੂਖ ਨ ਤਿਸੈ ਵਿਆਪਤ ਕੋਈ। ਅੜਿੱਲ। ਸੁਨੈ ਗੁੰਗ ਜੋ ਜਾਹੇ ਸੋ ਰਸਨਾ ਪਾਵਈ, ਸੁਨੈ ਮੂੜ ਚਿਤ ਲਾਇ ਚਤੁਰ ਪਾਵਈ। ਦੁਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ। ਬੂਝਉ ਜਾ ਕੀ ਏਕ ਬਾਰ, ਚੌਪਈ ਕੋ ਕਹੈ ਚੌਪਈ। ਸੰਬਤ ਸਤਰਹ ਸਹਸ ਭਣੀਜੈ, ਅਰਧ ਸਹਸ ਫੁਨ ਤੀਨ ਕੀਜੈ। ਭਾਦਰਵ ਸੁਦੀ ਅਸ਼ਟਮੀ ਰਵਿਵਾਰ, ਤੀਰਥ ਸਦਰ ਗ੍ਰੰਥ ਸੁਧਾਰਾ ਸਵਈਆ। ਪਾਏਗਾ ਜਬ ਤੇ ਤੁਮਰੀ ਤਬ ਤੇ ਕੋ ਆਂਖ ਤਰੇ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਵੇਖਣ ਮਾਨਿਓ। ਸਿਮਰਤ ਸਾਸਤਰ ਵਿਸਵਾ ਵੇਦ ਕਵਿ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਿਉ ਸਾ ਤੋਇ ਬਖਾਨਿਓ। ਦੋਹਰਾ। ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੋ ਦਵਾਰ। ਬਾਈ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਰਾਮ ਕਲੀ ਮਹਲਾ।